ਮੈਂ ਸਵਾਲ ਪੁੱਛਣਾ ਤੁਹਾਨੂੰ, ਪ੍ਰੈਸ ਕਾਨਫਰੰਸ ਮੈਂ ਤੁਹਾਨੂੰ ਕਰ ਰਿਹਾ, ਮੈਂ ਹੀ ਕਰਨਾ। ਜੋ ਡਿਵੈਲਪਮੈਂਟ ਬਾਦਲ ਸਾਹਿਬ ਦੇ ਟਾਈਮ Jalandhar ਹੋਈ ਹੈ, ਕੀ ਅੱਜ ਹੋ ਰਹੀ ਹੈ? ਨਹੀਂ ਹੈ। ਲਿਖੋ।
ਸਤਿ ਸ਼੍ਰੀ ਅਕਾਲ, Ajit WebTV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਕੌਰ। 2019 ਦੀਆਂ ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਾ ਹੈ ਤੇ ਸਿਆਸਤ ਇਸ ਤੇ ਭਖਣੀ ਸ਼ੁਰੂ ਹੋ ਗਈ ਹੈ। ਕਾਂਗਰਸ ਨੇ ਅਜੇ ਤੱਕ ਆਪਣੇ ਉਮੀਦਵਾਰ ਨਹੀਂ ਐਲਾਨੇ, ਬਾਕੀ ਪਾਰਟੀਆਂ ਹੌਲੀ-ਹੌਲੀ ਕਰਕੇ ਆਪਣੇ ਉਮੀਦਵਾਰ ਐਲਾਨ ਰਹੀਆਂ ਨੇ, ਪਰ ਕਾਂਗਰਸ ਦਾ ਕਹਿਣਾ ਇਹ ਹੈ ਕਿ ਪੰਜਾਬ ਦੇ ਵਿੱਚ ਚੋਣਾਂ ਸਭ ਤੋਂ ਲੇਟ ਹੋਣੀਆਂ ਨੇ, ਇਸ ਕਰਕੇ ਜਿੱਥੇ-ਜਿੱਥੇ ਜਿਵੇਂ-ਜਿਵੇਂ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਹੋਇਆ ਹੈ, ਉਸੇ ਤਰੀਕੇ ਨਾਲ ਹੀ ਉਮੀਦਵਾਰਾਂ ਦੇ ਨਾਵਾਂ ਦਾ ਵੀ ਐਲਾਨ ਕਰਨਗੇ। ਪਰ ਸ਼੍ਰੋਮਣੀ ਅਕਾਲੀ ਦਲ, ਜੋ ਕਿ ਆਪਣੇ ਉਮੀਦਵਾਰ ਐਲਾਨਣ ਵਿੱਚ ਹਮੇਸ਼ਾ ਤੋਂ ਹੀ ਮੋਹਰੀ ਰਿਹਾ ਹੈ, Jalandhar ਦੇ ਲੋਕ ਸਭਾ ਸੀਟ ਤੋਂ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਹੈ ਤੇ ਅੱਜ ਆਪਣੇ ਵਰਕਰਾਂ ਨੂੰ ਲਾਮਬੰਦ ਕਰਨ ਦੇ ਲਈ ਵਰਕਰ ਮਿਲਣੀ ਕਰਨ Sukhbir Badal ਪਹੁੰਚੇ Jalandhar ਦੇ ਬਾਥ ਕੈਜ਼ਲ ਦੇ ਵਿੱਚ।
ਮੈਂ ਹੀ ਕਹਿਣਾ, ਕੈਪਟਨ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ, ਆਪਣਾ ਗੁਰੂ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ। ਅੱਜ ਉਹਨਾਂ ਦਾ ਡੀਜੀਪੀ, ਅੱਜ ਉਹਨਾਂ ਦੇ ਐਮਐਲਏ, ਭਾਵੇਂ ਜੀਰੇ ਦਾ ਐਮਐਲਏ ਹੈ, ਭਾਵੇਂ ਸੰਗਰੂਰ ਦਾ ਕਾਂਗਰਸ ਦਾ ਐਮਐਲਏ ਹੈ, ਉਹਨਾਂ ਦੇ ਆਪਣੇ ਬਿਆਨ ਹੈ, ਸਟੇਜਾਂ ਤੇ ਬਿਆਨ ਹੈ ਕਿ ਨਸ਼ਾ ਵੱਧ ਗਿਆ ਜਦੋਂ ਦੇ ਕੈਪਟਨ ਆਇਆ।
ਵੀਰ ਜੀ, ਜਿਹੜਾ ਬੀਬੀ ਜਗੀਰ ਕੌਰ ਉਹਨਾਂ ਨੇ ਕਿਹਾ ਕਿ ਡੇਰੇ ਵਾਲਿਆਂ ਦੀ ਵੋਟ ਲੈਣੀ ਹੈ ਜਾਂ ਨਹੀਂ, ਇਹਦਾ ਫੈਸਲਾ Sukhbir Badal ਕਰਨਗੇ, ਇਹਦੇ ਤੇ?
ਮੇਰੀ ਗੱਲ, ਤੁਸੀਂ ਉਹਨਾਂ ਦੇ ਬਿਆਨ ਨੂੰ ਕਿਤੇ ਤਰੋੜੋ ਮਰੋੜੋ ਨਾ। ਸ਼੍ਰੋਮਣੀ ਅਕਾਲੀ ਦਲ ਪੰਥ ਦੀ ਨੁਮਾਇੰਦਾ ਜਥੇਬੰਦੀ ਹੈ। ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਪਾਬੰਦ ਹੈ। ਕਲੀਅਰ। ਪਾਰਟੀ ਹਲੇ ਪਾਰਟੀ ਦੇ ਫੈਸਲੇ ਜਿਵੇਂ ਜਿਵੇਂ ਹੋਈ ਜਾਣਗੇ, ਤੁਹਾਨੂੰ ਦੱਸਦੇ ਰਵਾਂਗੇ।
ਇੱਕ
ਟਿਕਟਾਂ ਕਦੋਂ ਤੱਕ ਅਨਾਉਂਸ ਕਰ ਰਹੇ? ਟਿਕਟਾਂ ਕਦੋਂ ਤੱਕ ਡਿਕਲੇਅਰ ਕਰ? ਮੈਂ ਕਿਹਾ ਸਾਡੀ 2-3 ਤਾਂ ਹੋ ਗਏ ਐ, ਅਗਲੇ 4-5 ਦਿਨਾਂ 'ਚ ਹੋਰ ਕਰ ਦਾਂਗੇ, ਜਲਦੀ ਕੀਤੇ ਜਾਣਗੇ ਜਿਵੇਂ ਸਾਡੇ ਐਨਾਲਿਸਿਸ ਹੋਈ ਜਾਂਦੇ। ਬੇਸਿਕਲੀ ਮੈਂ ਕਹਿਣਾ ਚਾਹਣਾ ਹੈ, ਪਾਕਿਸਤਾਨ ਸ਼ਰਾਰਤ ਕਰ ਰਿਹਾ, ਉਹ ਜਾਣ ਕੇ ਚਾਹੁੰਦਾ ਹੈ ਕਿ ਕਿਵੇਂ ਨਾ ਕਿਵੇਂ ਬਹਾਨੇ ਨਾਲ ਕਿਵੇਂ ਰੋਕਿਆ ਜਾਏ। ਜਾਣ ਕੇ ਜਿਹੜੀਆਂ ਜੈਨੂਇਨ ਡਿਮਾਂਡ ਰੱਖੀਆਂ ਸੀ ਅਸੀਂ, ਉਹ ਜਾਣ ਕੇ ਪ੍ਰਿੰਸ ਕਰ ਰਿਹਾ। ਤੁਸੀਂ ਹੈਰਾਨ ਰਹਿ ਜਾਓਗੇ, ਸਭ ਤੋਂ ਪਹਿਲੇ Jalandhar ਜਿੱਤਾਂਗੇ, ਨਾਲੇ ਤੁਸੀਂ ਵੀ ਵੋਟ ਪਾਓਗੇ ਸਾਰੇ।
ਹਾਂ, ਪਾਣਗੇ ਭਰਾ ਮੇਰੇ ਲੈ।
ਪਾਣਗੇ ਨਾ, ਕਿਉਂਕਿ ਸਭ ਤੋਂ ਨਖਿੱਧ ਮੁੱਖ ਮੰਤਰੀ ਕੈਪਟਨ ਹੈ। ਤੁਸੀਂ ਸਾਰਾ ਹਾਥੀ ਟੱਪ ਗਿਆ, ਤੁਸੀਂ ਉਹਦੀ ਬਸ ਧੂਲ ਗਿਣਨ ਲੱਗ ਗਏ ਹੋ। ਤੁਸੀਂ ਯੂਨੀਵਰਸਿਟੀਆਂ ਦੇਖੋ, ਸੈਂਟਰਲ ਯੂਨੀਵਰਸਿਟੀਆਂ, ਤੁਸੀਂ ਏਅਰਪੋਰਟ ਦੇਖੋ, ਤੁਸੀਂ ਮੈਨੇਜਮੈਂਟ ਇੰਸਟੀਚਿਊਟ ਦੇਖੋ, ਏਮਸ ਦੇਖੋ, ਫੂਡ ਪ੍ਰੋਸੈਸਿੰਗ ਦੇ। ਮੈਂ ਸਵਾਲ ਪੁੱਛਣਾ ਤੁਹਾਨੂੰ, ਪ੍ਰੈਸ ਕਾਨਫਰੰਸ ਮੈਂ ਤੁਹਾਨੂੰ ਕਰ ਰਿਹਾ, ਮੈਂ ਹੀ ਕਰਨਾ।
ਸਰ ਲੇਟ ਆਪਾਂ ਜੀ।
ਜੋ ਡਿਵੈਲਪਮੈਂਟ ਬਾਦਲ ਸਾਹਿਬ ਦੇ ਟਾਈਮ Jalandhar ਹੋਈ ਹੈ, ਕੀ ਅੱਜ ਹੋ ਰਹੀ ਹੈ?
ਨਹੀਂ ਹੈ, ਲਿਖੋ।
ਅੱਜ ਇੱਥੇ ਆਪਣੇ ਵਰਕਰਾਂ ਨੂੰ ਸੰਬੋਧਨ ਕਰਦਿਆਂ Sukhbir Badal ਨੇ ਕਾਂਗਰਸ ਦੇ ਤਿੱਖੇ ਸ਼ਬਦੀ ਹਮਲੇ ਕੀਤੇ ਤੇ ਮੋਦੀ ਸਰਕਾਰ ਦੀਆਂ ਪ੍ਰਾਪਤੀਆਂ ਗਿਣਾਈਆਂ। ਹਾਲਾਂਕਿ ਇਹ ਵਿਧਾਨ ਸਭਾ ਦੀਆਂ ਚੋਣਾਂ ਨਹੀਂ, ਇਹ ਲੋਕ ਸਭਾ ਚੋਣਾਂ ਨੇ। ਮੋਦੀ ਸਰਕਾਰ ਦੀਆਂ ਪ੍ਰਾਪਤੀਆਂ ਹੀ Sukhbir Badal ਗਿਣਾ ਸਕਦੇ ਸੀ, ਪਰ ਕਿਸੇ ਨਾ ਕਿਸੇ ਤਰੀਕੇ ਉਹਨਾਂ ਨੇ ਕਾਂਗਰਸ ਦੇ ਸ਼ਬਦੀ ਹਮਲੇ ਜ਼ਰੂਰ ਕਰ ਦਿੱਤੇ। ਅੱਜ ਤੋਂ 5 ਸਾਲ ਪਹਿਲਾਂ ਇਹੀ ਬਾਤ ਕੇਸਲ, ਇਹੀ Sukhbir Badal ਇੱਥੇ ਆ ਕੇ Sukhbir Badal ਨੇ ਕਿਹਾ ਸੀ ਕਿ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਜਦੋਂ ਭਾਜਪਾ ਸੱਤਾ ਵਿੱਚ ਆਏਗੀ ਤਾਂ ਪੰਜਾਬ ਨੂੰ ਮਿਲਣਗੀਆਂ, ਪਰ ਅੱਜ ਉਹਨਾਂ ਚੋਂ ਕਿਸੇ ਦਾ ਜ਼ਿਕਰ ਨਹੀਂ, ਨੋਟਬੰਦੀ ਦਾ ਜ਼ਿਕਰ ਨਹੀਂ, GST ਦਾ ਜ਼ਿਕਰ ਨਹੀਂ, ਜਦ ਕਿ ਇਹ ਜਨਤਾ ਨਾਲ ਜੁੜੇ ਹੋਏ ਮੁੱਦੇ ਨੇ। ਅੱਜ ਆਪਣੇ ਵਰਕਰਾਂ ਨੂੰ ਸੰਬੋਧਨ ਕਰਦਿਆਂ Sukhbir Badal ਨੇ ਸਿਰਫ ਤੇ ਸਿਰਫ ਆਪਣੇ ਵਰਕਰਾਂ ਦੀ ਗੱਲ ਕੀਤੀ, ਪੰਜਾਬ ਬਾਰੇ ਕੋਈ ਐਲਾਨ ਨਹੀਂ ਕੀਤਾ ਗਿਆ ਤੇ ਚਰਨਜੀਤ ਸਿੰਘ ਅਟਵਾਲ ਨੂੰ ਉਹਨਾਂ ਨੇ Jalandhar ਤੋਂ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ। ਤੇ ਇਸੇ ਐਲਾਨ ਦੇ ਨਾਲ Sukhbir Badal ਨੇ ਇਹ ਵੀ ਕਿਹਾ ਕਿ ਚਰਨਜੀਤ ਸਿੰਘ ਅਟਵਾਲ Jalandhar ਹਲਕੇ ਦੇ ਲੋਕਾਂ ਦੀਆਂ ਸਾਰੀਆਂ ਮੁਸ਼ਕਲਾਂ ਨੂੰ ਦੂਰ ਕਰਨਗੇ। ਪਰ ਗੱਲ ਇੱਥੇ ਆ ਕੇ ਮੁੱਕਦੀ ਹੈ ਕਿ ਇਹ ਮੁਕਾਬਲਾ ਦਿਲਚਸਪ ਤਾਂ ਉਦੋਂ ਹੋਏਗਾ ਜਦੋਂ ਕਾਂਗਰਸ Jalandhar ਤੋਂ ਆਪਣਾ ਉਮੀਦਵਾਰ ਐਲਾਨੇਗੀ। Ajit WebTV ਤੋਂ ਕੈਮਰਾਮੈਨ ਡਿੰਪਲ ਦੇ ਨਾਲ ਹਰਪ੍ਰੀਤ ਕੌਰ।